ਲਓ ਸਰ ਜੀ, ਲੈ ਭਾਈ, ਹੁਣ ਤੁਸੀਂ ਇੱਕ ਤੁਸੀਂ ਬੋਲਿਓ ਨਾ, ਮੇਰੀ ਆ ਭਰਾਵੋ ਆਵਾਜ਼ ਘੱਟ ਆ। ਲੈ ਬੋਲੋ ਭਲਾ, ਮੇਰੀ ਕੀ ਆਵਾਜ਼ ਆ? ਕਿਉਂਕਿ ਤੁਹਾਡੀ ਇਕੱਠਾਂ ਦੀ ਆਵਾਜ਼ ਹੋ ਕੇ ਨਾ ਮੇਰੀ ਆਵਾਜ਼ ਨੂੰ ਦੱਬ ਲੂਗੀ ਤੇ ਫਿਰ ਇਸ ਨੂੰ ਕਿਸੇ ਗੱਲ ਦੀ ਸਮਝ ਨਹੀਂ ਆਉਣੀ। ਇੱਕ ਜਾਦੂਗਰ ਆਪਾਂ ਬੁਲਾ ਲੈਂਦੇ ਆ, ਉਹ ਕਹਿੰਦਾ ਜੀ ਮੈਂ ਤਾਂ ਇੰਨੇ ਪੈਸੇ ਲਊਂਗਾ। ਉਹ ਤੁਹਾਨੂੰ ਐਂ ਨਹੀਂ ਕਹਿੰਦਾ। ਉਹ ਕਿਉਂ ਨਹੀਂ ਕਹਿੰਦਾ? ਉਹਨੂੰ ਪਤਾ ਗਾ ਵੀ ਆਪਾਂ ਅੱਧਾ ਘੰਟਾ ਬੋਲਾਂਗੇ, ਆਪਣੀ ਕੋਈ ਗੱਲ ਸੁਣੇ ਭਾਵੇਂ ਨਾ ਸੁਣੇ, ਆਪਾਂ ਅੱਧਾ ਘੰਟਾ ਬੋਲ ਕੇ ਇਹਨਾਂ ਤੋਂ ਇੰਨੇ ਪੈਸੇ ਲੈ ਕੇ ਵਗ ਜਾਂਗੇ। ਬੱਚੇ, ਮੈਂ ਸਕੂਲਾਂ ਵਿੱਚ ਜਾਂਦਾ ਗਾ, ਮੈਂ ਸਕੂਲਾਂ ਦੇ ਵਿੱਚ ਸੌ ਰੁਪਏ ਬੱਚਿਆਂ ਨੂੰ ਵੰਡ ਕੇ ਆਉਣਾ ਗਾ। ਮੇਰੇ ਕੋਲ ਕਾਪੀ ਪੈਨ ਹੁੰਦੇ ਆ, ਮੈਂ ਸਵਾਲ ਬੋਲਦਾ ਤੇ ਇਨਾਮ ਵੀ ਦਿੰਦਾ ਗਾ। ਹੁਣ ਜਿਹੜੀ ਗੱਲ ਮੈਂ ਤੁਹਾਨੂੰ ਕਹੂੰਗਾ, ਜੇ ਗੱਲ ਮੇਰੀ ਚੰਗੀ ਲੱਗੀ ਉਹ ਤੇ ਅਮਲ ਕਰ ਲਿਓ, ਜੇ ਚੰਗੀ ਨਾ ਲੱਗੀ ਉਹਨੂੰ ਛੱਡ ਦਿਓ ਵੀ ਇਹਦੇ ਵਿੱਚ ਭਾਈ ਦਮ ਨਹੀਂ। ਹੁਣ ਆਪਾਂ ਜਦੋਂ ਕਈ ਵਾਰੀ ਤੁਰ ਕੇ ਜਾਂਦੇ ਹਾਂ ਬਾਜ਼ਾਰ 'ਚ, ਜਦੋਂ ਤੁਰੇ ਜਾਂਦੇ ਨਾ, ਅੱਖਾਂ ਦੇਖਣ ਦਾ ਕੰਮ ਕਰਦੀਆਂ ਨੇ, ਦਿਲ ਲਾ ਕੇ ਪੜ੍ਹੀਦਾ ਗਾ। ਅੱਖਾਂ ਦਿਮਾਗ ਨੂੰ ਇਹ ਦੱਸਦੀਆਂ ਨੇ ਕਿ ਆਹ ਸੜਕ ਦੇ ਵਿਚਾਲੇ ਵੀਹ ਵਿੱਚ ਇੱਕ ਰੋੜਾ ਡਿੱਗਿਆ ਪਿਆ ਗਾ। ਤੁਹਾਡੇ ਕੋਲ ਹੋਵੇ ਟਾਈਮ, ਉੱਥੇ ਹੀ ਖੜ ਕੇ ਚਾਰੇ ਪਾਸੇ ਦੇਖ ਕੇ ਵੀ ਕੋਈ ਚੀਜ਼ ਤਾਂ ਨਹੀਂ ਆ ਰਹੀ। ਉਹ ਮੋਟਰਸਾਈਕਲ ਵਾਲਾ ਦਾ ਭਾਈ ਖੜ ਜਾਓ, ਉਡੀਕ ਕਰੋ, ਆਪਣੇ ਵਿੱਚ ਨਾ ਮਾਰੇ। ਜਦੋਂ ਲੰਘ ਗਿਆ, ਜਿਹੜਾ ਸੜਕ ਦੇ ਵਿਚਾਲੇ ਰੋੜਾ ਡਿੱਗਿਆ ਪਿਆ ਨਾ, ਉਹਨੂੰ ਚੱਕ ਕੇ ਇਹ ਆਪਾਂ ਜਿੰਨੇ ਵੀ ਆਈਟਮਾਂ ਕਰਾਂਗੇ ਤੁਹਾਨੂੰ ਸਮਝਾਉਂਗਾ। ਰੁਪਿਆ ਇਹਦੇ ਅੰਦਰ ਆ, ਗੱਲੀ ਬਾਤੀ ਲਾ ਕੇ ਰੱਖਿਆ ਮੈਂ ਤੁਹਾਨੂੰ ਰੁਪਈਏ ਨੂੰ ਅੰਦਰਲੇ ਪਾਸੇ ਦੀ। ਇਹਨੂੰ ਖੇਡ ਕਰਨਾ ਕਿ ਮੈਂ ਘਰੇ ਜਾ ਕੇ ਕਹਦੇ ਬੇਬੇ ਪਾਪਾ ਜਾਦੂ ਦਿਖਾਵਾਂ, ਦਿਖਾਓ। ਕਦੇ ਇੱਕ ਰੁਪਈਆ ਬਾਹਰ ਮਾਰੋ ਫੂਕ, ਜਦੋਂ ਫੂਕ ਮਾਰੂ ਕਦੇ ਹੈ ਹੀ ਨਹੀਂ, ਜਾਦੂ ਹੁੰਦਾ ਨਹੀਂ ਜਾਦੂ। ਆ ਮੇਰੇ ਕੋਲ ਤਾਂਸ ਆ, ਇਹ ਤਾਂਸ ਸਕੂਲਾਂ ਤੇ ਗੁਰਦੁਆਰਿਆਂ ਵਿੱਚ ਲਿਆਉਣੀ ਮਾੜਾ। ਕਿਉਂ? ਕਿਉਂਕਿ ਸਕੂਲਾਂ ਤੇ ਗੁਰਦੁਆਰਿਆਂ ਵਿੱਚ ਇੱਕ ਚੰਗੀ ਸਿੱਖ ਹੀ ਦਿੰਦੇ ਆ, ਹੋਰ ਕੋਈ ਦੂਜੀ ਗੱਲ ਨਹੀਂ ਕਰ ਸਕਦੇ। ਇਹ ਮੈਂ ਕਦੋਂ ਲਈ ਫਿਰਦਾਂਗਾ? ਮੈਂ ਬੱਚਿਆਂ ਦੀ ਪਰਖ ਕਰਦਾ। ਹੁਣ ਪਰਖ ਕਿਵੇਂ ਹੁੰਦੀ ਆ? ਤੁਸੀਂ ਅੱਖਾਂ ਨਾਲ ਦੇਖ ਲਿਓ, ਕੰਨਾਂ ਨਾਲ ਮੇਰੀ ਗੱਲ ਸੁਣਿਓ। ਇਹ ਤਾਂਸ ਦੇ ਪੱਤੇ ਨੂੰ ਐ ਫੜਿਆ ਜਾਂਦਾ ਬਈ। ਲੈ ਬੋਲੋ, ਤੁਹਾਨੂੰ ਸਾਰਿਆਂ ਨੂੰ ਪੱਤੇ ਦੀਂਦੇ ਬੱਚੇ ਹੋ? ਬੋਲੋ।
ਹਾਂਜੀ।
ਇਹ ਪੱਤੇ ਨੇ ਮੇਰੇ ਕੋਲੇ ਚਾਰ। ਕਿੰਨੇ ਨੇ ਭਲਾ?
ਚਾਰ।
ਗਿਣ ਕੇ ਦੱਸੋ।
ਤਿੰਨ।
ਪੱਤੇ ਤਿੰਨ ਆ, ਤੁਸੀਂ ਮੇਰੇ ਮਗਰ ਨਹੀਂ ਲੱਗਣੇ ਜਿਵੇਂ ਮੈਂ ਬੋਲੀ ਜਾਂਦਾ, ਮੈਂ ਗੱਪ ਮਾਰਦਾ, ਮੈਂ ਕਿ ਚਲਾਕ ਲੋਕਾਂ, ਮੈਂ ਠੱਗ ਲੋਕਾਂ, ਕਿਸੇ ਦੇ ਮਗਰ ਨਾ ਲੱਗੋ। ਅੱਜ ਲੋੜ ਆ ਸਾਨੂੰ ਸਬੂਤ ਦੀ। ਫੋਟੋ ਖਿੱਚ ਕੇ ਦੇਖ ਲਓ, ਤਿੰਨ ਦੀ ਆਉਂਦੀ। ਅਸੀਂ ਅਗਲ ਨੂੰ ਕਹਿੰਦੇ ਆ ਇਹਨਾਂ ਦੇ ਘਰੇ ਇੱਟਾਂ ਰੋੜੇ ਵੱਜੇ ਤੇ ਇਕੱਠ ਹੋ ਗਿਆ, ਅੱਜ ਇਹ ਦੇਖ ਕੇ ਆਈਏ। ਤੁਸੀਂ ਅਗਲੇ ਕੇ ਪੁੱਛੋ, ਕਹਦੇ ਭਾਈ ਤੁਸੀਂ ਇੱਟਾਂ ਰੋੜੇ ਕਿਤੇ ਸੜਕ ਤੇ ਭੱਜਦੇ ਜਾਂ ਵੀਹ ਵਿੱਚ ਭੱਜਦੇ ਦੇਖੇ ਆ? ਇੱਟਾਂ ਰੋੜੇ ਕਿਸੇ ਦੇ ਘਰੇ ਕੋਈ ਬੰਦਾ ਮਾਰਦਾ ਹੁੰਦਾਗਾ? ਇਹ ਤਿੰਨ ਪੱਤੇ ਆ, ਦੋ ਕਾਲੇ ਇੱਕ ਲਾਲ। ਲਾਲ ਕਿੱਥੇ ਆ ਬੋਲੋ?
ਵਿੱਚ।
ਹੁਣ ਤੁਸੀਂ ਮੇਰੇ ਹੱਥ ਕੜੀ ਨਿਗਾਹ ਰੱਖਣੀ ਆ। ਜਦੋਂ ਲਾਲ ਪੱਤਾ ਕੱਢ ਕੇ ਆਪਾਂ ਇੱਥੇ ਧਰਿਆ ਤੇ ਆਹ ਪੱਤੇ ਨੂੰ ਫੜ ਕੇ ਭਾਈਆ ਹੁਣ ਆਪਾਂ ਐ ਕਰਿਆ। ਹੁਣ ਤੁਸੀਂ ਮੈਨੂੰ ਐ ਦੱਸਣਾਗਾ ਵੀ ਜਿਹੜਾ ਲਾਲ ਪੱਤਾ ਹੈਗਾ ਉਹ ਕਿੱਥੇ ਆ? ਉੱਥੇ। ਬਾਬੇ ਨੇ ਮਾਰੀ ਫੂਕ, ਪੱਤਾ ਹੋਰ ਬਣ ਗਿਆ। ਬਾਬਾ ਕੌਣ ਹੁੰਦਾ? ਜਿਹਦੇ ਲਾਲ ਕਾਲੇ ਕੱਪੜੇ ਪਾਏ ਹੋਣ, ਮੱਥੇ ਤੇ ਤਿਲਕ ਲੱਗਿਆ ਹੋਵੇ। ਲੋਕ ਕਹਿੰਦੇ ਕੋਈ ਬਾਬਾ ਹੁੰਦਾ ਤਾਂ ਪਹਿਰਾਵਾ ਦੇਖ ਕੇ, ਪਰ ਬੰਦੇ ਨੂੰ ਕੰਮ ਤੋਂ ਪਛਾਣਿਆ ਜਾਂਦਾ ਹੈਗਾ। ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਂ ਫੂਕ ਮਾਰਤੀ ਕਿ ਮਾਰੀ ਨਹੀਂ? ਦੇਖੋ, ਮੈਂ ਬਿਨਾਂ ਫੂਕ ਤੋਂ ਪੱਤਾ ਹੋਰ ਬਣਾਤਾ। ਇਹ ਲਾਲ ਪੱਤਾ ਨਹੀਂ ਹੈਗਾ। ਚੱਕ ਕੇ ਆਪਾਂ ਦੇਖੀਏ, ਇਹ ਜਿਹੜਾ ਪੱਤਾ ਗਾ, ਹੁਣ ਇਹ ਫੋਟੋ ਬਣੀ ਕਿਵੇਂ, ਹੁਣ ਉਹ ਸਮਝੋ। ਇਹ ਜਿਹੜੀ ਫੋਟੋ ਆ ਨਾ, ਇਹ ਮੈਂ ਦਸ ਰੁਪਏ ਦੀ ਦੁਕਾਨਦਾਰ ਤੋਂ ਮੁੱਲ ਲੈ ਕੇ ਪੱਤੇ ਨਾਲ ਜੋੜਤੀ। ਇਹ ਦੋ ਪੱਤੇ ਜੁੜੇ ਹੋਏ ਨੇ, ਪਾੜ ਕੇ ਦੇਖੋ ਲਾਲ ਪੱਤਾ ਕਿੱਥੇ ਆ? ਇਹਦੇ ਵਿੱਚ ਆ। ਦੀਂਹਦਾ ਕਿਉਂ ਨਹੀਂ, ਕਿੱਥੇ ਆ? ਕੀ, ਕਿਉਂ ਤੇ ਕਿਵੇਂ, ਚੌਥੀ ਗੱਲ ਕਿੱਥੇ? ਚਾਰ ਗੱਲਾਂ ਸਮਝ ਲਓ। ਲਾਲ ਪੱਤਾ ਪੱਤੇ ਦੇ ਵਿੱਚ ਆ। ਤੁਸੀਂ ਪੱਤੇ ਮੇਰੇ ਤੋਂ ਖੋਹ ਲਓ, ਇੱਥੇ ਮੈਂ ਅੱਜ ਇਕੱਲਾ, ਤੁਸੀਂ ਗਿਣਤੀ ਵਿੱਚ ਜ਼ਿਆਦੇ ਹੋ। ਜਦੋਂ ਮੇਰੇ ਤੋਂ ਪੱਤੇ ਖੋਲ੍ਹਣਾ ਫੇਰ ਪਤਾ ਲੱਗੂਗਾ ਇਹ ਪੱਤਾ ਐ ਕੱਟ ਕੇ ਲੱਗੇ ਆ, ਇਹ ਪੱਤਾ ਕੱਟ ਕੇ। ਇਹਦੀ ਵਿਆਖਿਆ ਕਰਤੀ, ਪਿਆਰ ਨਾਲ ਸਮਝਾਤਾ, ਸਮਝ ਆ ਗਿਆ, ਸਿਆਣੇ ਹੋ। ਇਹਨੂੰ ਕੀਤਾ ਕਿਵੇਂ ਹੁਣ ਉਹ ਸਮਝੋ। ਇਹਦੇ ਸੰਤ ਐ ਪੱਤਾ ਲੁਕੋ ਲਿਆ ਆਪਾਂ, ਲੁਕੋ ਲਿਆ, ਇਹਨੂੰ ਐ ਢੱਕ ਲਿਆ। ਆ ਜਗ੍ਹਾ ਦੀਂਦੀ ਸੀ, ਇਹ ਚਾਰੇ ਉਂਗਲਾਂ ਨਾਲ ਮੈਂ ਪੂਰਾ ਕਰ ਲਿਆ। ਜਦੋਂ ਪੱਤੇ ਨੀਵੇਂ ਕਰੇ, ਉਦੋਂ ਚਲਾਕ ਲੋਕ ਜੋਗੀ ਬਾਬਾ ਤੈਨੂੰ ਪੱਤਾ ਕੱਢ ਕੇ ਹੋਰ ਧਰ ਗਿਆ ਸੀਗਾ ਉਰੇ। ਲਾਲ ਪੱਤਾ ਤਾਂ ਕੱਢਿਆ ਨਹੀਂ ਜਾਂਦਾ। ਕੋਈ ਜਾਦੂ ਨਹੀਂ ਹੁੰਦਾ, ਹਰੇਕ ਗੱਲ ਦੇ ਪਿੱਛੇ ਕੋਈ ਕਾਰਨ ਹੁੰਦਾ। ਮੇਰੇ ਬਾਈ ਨੇ ਮੈਨੂੰ ਫੋਨ ਕਰਤਾ ਸੀ, ਕਹਿੰਦੇ ਮਾੜਾ ਜਿਹਾ ਦਸ ਵਜੇ ਨਾਲ ਆਈ ਚੰਗਾ, ਮੇਰਾ ਪਿੰਡ ਸਿੱਧੂ ਮੂਸੇਵਾਲੇ ਕੋਲੇ ਪਿੰਡ ਕੋਲੇ ਆ। ਮੈਂ ਕੱਲ ਮੇਰੇ ਘਰ ਕੋਲੇ ਸੁਨੇਹਾ ਭੇਜੀ, ਮੈਂ ਕਿਹਾ ਸੁਣਾ ਜਾਊਂ, ਤੜਕੇ ਮੈਨੂੰ ਸੁਨੇਹਾ ਉਠਾ ਦੀ। ਕਹਿੰਦੀ ਜੀ ਚੰਗਾ। ਅੱਜ ਮੈਨੂੰ ਮੇਰੇ ਘਰ ਨਾ ਪੰਜ ਵਜੇ ਤੜਕੇ ਬਾਜਾ ਮਰੀ ਜਾਵੇ, ਮੈਨੂੰ ਕਹੀ ਜਾਵੇ ਉੱਠ ਖੜੋ ਜੀ, ਮੈਂ ਰੋਟੀ ਪਕਾਉਣੀ ਆ। ਮੈਂ ਕਿਹਾ ਮੈਂ ਕੀ ਤਵੇ ਤੇ ਪਿਆ ਹੈਂ, ਰੋਟੀ ਪਕਾ ਲਾ। ਹਾਂ ਸਰ ਜੀ, ਕਮਾਲੀ ਜੀ ਕਰ ਲੈ ਕੇ ਮੈਨੂੰ ਜਾਂ ਬੇੜ ਨਾ ਲਿਆ ਜਾਂ ਕਰ ਆਪਣੇ ਕੋਲੇ ਇੱਕ ਰੱਸੀ ਹੈ ਬੱਚਿਓ, ਇਹ ਮੈਂ ਮੁੱਲ ਲੈ ਕੇ ਆਇਆ ਚੰਗਾ। ਹੁਣ ਆਪਾਂ ਨੂੰ ਵਿਚਾਲੋਂ ਵੱਢ ਕੇ ਜੋੜਾਂਗੇ, ਪਰ ਵਿਗਿਆਨ ਸਾਇੰਸ ਇਹ ਸਿੱਧ ਕਰਦੀ ਆ ਵੱਢ ਕੇ ਕੋਈ ਚੀਜ਼ ਜੁੜਦੀ ਨਹੀਂ। ਉਹ ਜੋਗੀ ਬਾਬਾ ਜੋੜ ਗਿਆ, ਉਹ ਕਿਵੇਂ ਜੋੜ ਗਿਆ? ਲਾਉਣੇ ਨੂੰ ਕਿਹੜਾ ਵਿਚਾਲੋਂ ਅੱਗੇ ਵੱਢੋ, ਅੱਜ ਵੀ ਕਿਹੜਾ ਵੱਢੂਗਾ? ਲੈ ਭਾਈ ਬਸ ਬਸ ਤੁਸੀਂ ਇਹ ਰੱਸੀ ਆ ਨਾ ਜਿਹੜੀ, ਇਹ ਉਹਨਾਂ ਲੋਕਾਂ ਕੋਲੇ ਰੱਸੀ ਨੂੰ ਇੱਕ ਫੜਨ ਦਾ ਤਰੀਕਾ ਹੀ ਹੁੰਦਾ ਭਰਾਵੋ। ਆਹ ਦੇਖੋ, ਆਹ ਦੇਖੋ ਜਿਵੇਂ ਤਰੀਕਾ ਮੇਰੇ ਕੋਲੇ ਆ, ਐ ਦੂਰੀ ਹੋ ਗਈ ਕੁਝ ਕੀ। ਆ ਲਓ ਸਰ ਜੀ, ਇਹਨੂੰ ਵਿਚਾਲੋਂ ਵੱਢ ਦਿਓ, ਆ ਚੱਕੋ ਕਰ ਦਿਓ, ਇਹ ਤੋਂ ਵੱਢ ਦਿਓ, ਹਾਂ ਇਹ ਤੋਂ ਵੱਢ ਦਿਓ।
ਲੈ ਬੋਲੋ ਬੱਚੋ, ਕਹਿ ਹੋ ਗਈਆਂ? ਆਹ ਦੇ ਦੀ ਗੰਢ। ਹੁਣ ਜਿੱਥੋਂ ਤੱਕ ਦੁਨੀਆ ਵਸਦੀ ਆ ਨਾ, ਇਹਨੂੰ ਕੋਈ ਬੰਦਾ ਜੋੜ ਨਹੀਂ ਸਕਦਾ, ਕਿਉਂਕਿ ਵੱਢ ਕੇ ਕੋਈ ਚੀਜ਼ ਜੁੜਦੀ ਨਹੀਂ, ਫਿਰ ਉਹ ਜੋੜੂ ਕਿਵੇਂ? ਆ ਦੇਖੋ, ਇੱਥੋਂ ਫੜ ਲੈ ਗੁੱਡੀ, ਦੱਸੀ ਇਹ ਛੱਡੀ ਹੋ ਜਾਏਗਾ। ਲੈ ਵੀ ਤੂੰ ਇਹਨੂੰ ਇੱਥੋਂ ਫੜ, ਇੱਥੋਂ ਫੜ ਲੈ। ਅੱਲੇ ਜੀ ਕਰ ਭਰ ਦੇ, ਵਾਪਸ ਕਰ ਦੇ, ਫੜ ਲੈ, ਛੱਡੀ ਦੇ ਦੇਗਾ। ਹੁਣ ਜਿਹੜੀ ਕਰਦਾ ਉਹਦੇ ਦੁਨੀਆ ਚਾਰ ਪੰਜ ਵਾਰੀ ਘੁਮਾਊਗਾ। ਪਹਿਲਾਂ ਆਪਾਂ ਕਿੱਥੋਂ ਵੱਢੀ ਸੀ ਬੋਲੋ? ਇਹ ਕਿਵੇਂ ਆ? ਆਪ ਕੁੜੀ ਦੇ ਮੂੰਹ ਚ ਆਵਾਜ਼ ਨਹੀਂ, ਇਹ ਕਿਵੇਂ, ਬਸ ਕੀ ਕਿਉਂ ਤੇ ਕਿਵੇਂ, ਹੁਣ ਇਹ ਜੁੜੀ ਕਿਵੇਂ, ਹੁਣ ਉਹ ਸਮਝੋ। ਹੁਣ ਬਾਬਾ ਕਹਿੰਦਾ ਬੱਚੇ ਦੀ ਉਮਰ ਵਾਧੂ, ਪਰ ਬੱਚਾ ਆਪਣੀ ਕਿਸਮਤ ਆਪ ਬਣਾਉਂਦਾ, ਇਹ ਜੁੜਦੀ ਕਿਵੇਂ ਆ? ਹੁਣ ਤੁਹਾਡੇ ਘਰੇ ਕੋਈ ਜੋਗੀ ਆ ਕੇ ਬਾਬਾ ਕਹਿੰਦਾ ਮੈਂ ਰੱਸੀ ਵੱਢ ਕੇ ਜੋੜ ਦੂੰ, ਉਹਨੂੰ ਰੱਸੀ ਵੱਢਣ ਤੋਂ ਪਹਿਲਾਂ ਮਿਣ ਕੇ ਦੇ ਦਿਓ, ਪਰ ਉਹਨੂੰ ਦੱਸਿਓ ਨਾ ਵੀ ਇਹ ਰੱਸੀ ਬਾਬਾ ਜੀ ਮਿਣੀ ਹੋਈ ਆ। ਅੰਦਰ ਜਾ ਕੇ ਬੋਲ ਕੇ ਮਿਣੋ, ਪਰ ਮਿਣੋ ਥੱਲੇ ਵੀ ਲੰਮੀ ਕਿੰਨੀ ਆ। ਮੰਨ ਲਓ ਆਪਾਂ ਐਡੀ ਰੱਸੀ ਦਿੱਤੀ ਉਹਨੂੰ ਥੱਲੇ ਮਿਣ ਕੇ ਐਡੀ, ਉਹ ਕਹਿੰਦਾ ਵੱਢ ਕੇ ਜੁੜ ਗਈ, ਉਹਦੇ ਹੁੰਦੇ ਦੁਬਾਰੇ ਮਿਣੋ, ਦੁਬਾਰੇ ਮਿਣੋ। ਇਹ ਜਦੋਂ ਤੁਸੀਂ ਦੁਬਾਰੇ ਮਿਣੋਗੇ ਨਾ, ਇਹ ਖਿੱਚ ਕੇ ਵੀ ਨਹੀਂ ਪੂਰੀ ਹੁੰਦੀ। ਇਹ ਅੱਗੇ ਨਾਲੋਂ ਇੰਨੀ ਰੱਸੀ ਘੱਟ ਗਈ ਭਾਈ, ਇੰਨੀ ਰੱਸੀ ਘੱਟ ਆ। ਕਹਿੰਦੇ ਬਾਬਾ ਇਹ ਰੱਸੀ ਅੱਗੇ ਨਾਲੋਂ ਛੋਟੀ ਆ। ਉਹ ਕਹਿੰਦੂ ਨਹੀਂ। ਕਦੇ ਚੰਗਾ ਉੱਠੀ ਨਾ, ਹੱਲੀ ਨਾ, ਇੱਥੇ ਹੀ ਬੈਠਾ ਰਹਿ, ਤੇਰੇ ਹੱਥ ਦਿਖਾ। ਸਭ ਤੋਂ ਪਹਿਲਾਂ ਰੱਸੀ ਉਹਦੇ ਹੱਥ ਵਿੱਚ ਆਉਂਦੀ ਆ ਜਿਹੜੀ ਉਹਨੇ ਵੱਢੀ ਆ। ਜਿਹੜੀ ਆਪਾਂ ਰੱਸੀ ਵੱਢੀ ਆ ਨਾ, ਉਹ ਕਰਦ ਦੇ ਥੱਲੇ ਲੁਕੀ ਪਈ ਆ। ਆਹ ਦੇਖੋ, ਆਹ ਰੱਸੀ ਆ ਉਹ ਜਿਹੜੀ ਉਹਨੇ ਵੱਢੀ ਆ। ਜੇ ਮੈਂ ਤੁਹਾਨੂੰ ਨਾ ਦੱਸਦਾ, ਫਿਰ ਮੈਂ ਜਾਦੂਗਰ ਬਣਨੇ ਤੇ ਮੈਂ ਟੋਪੀ ਲੈ ਲੈਂਦਾ ਭਾਈ, ਸੋਹਣੇ ਸੋਹਣੇ ਮੇਰੇ ਕੱਪੜੇ ਪਾਏ ਹੁੰਦੇ। ਮੈਂ ਕਹਿੰਦਾ ਰੱਸੀ ਜੁੜ ਗਈ, ਤੁਸੀਂ ਤਾੜੀ ਜੁੜ ਜਾਂਦੇ। ਮੈਂ ਕਹਿੰਦਾ ਜਿਹੜੀ ਕਰਦਾ ਹੁਣ ਮੈਂ ਇਹਦੇ ਬੈਗ ਵਿੱਚ ਰੱਖਦਾ, ਜਦੋਂ ਮੈਂ ਬੈਗ ਵਿੱਚ ਕਰਦ ਰੱਖੂੰਗਾ ਨਾ, ਤੇ ਨਾਲ ਹੀ ਮੈਂ ਰੱਸੀ ਸੁੱਟ ਦੂੰਗਾ ਜਾਂ ਇਹਨੂੰ ਗੀਝੇ ਵਿੱਚ ਪਾ ਲੂ। ਇਹ ਹੁਣ ਹੱਥ ਵਿੱਚ ਆਉਂਦੀ ਕਿਵੇਂ ਆ, ਹੁਣ ਮਾੜਾ ਜਿਹਾ ਉਹ ਸਮਝੋ। ਆ ਲਓ, ਇਹ ਬੱਚਿਓ ਰੱਸੀ ਆਪਾਂ ਵਿਚਾਲੋਂ ਨਹੀਂ ਵੱਢੀ, ਤੁਸੀਂ ਮੈਨੂੰ ਆਪ ਨਹੀਂ ਵੱਢ ਕੇ ਦਿੱਤੀ। ਮੈਂ ਸੋਚੋ ਐਜੀ ਇੱਕ ਚਲਾਕੀ ਕਰੀ, ਸੋਚੋ ਮੈਂ ਇੱਕ ਸਿਰਾ ਵਢਾ ਗਿਆ ਭਰਾਵੋ ਕੰਨੀ। ਆ ਜਾਓ, ਇਹ ਰੱਸੀ ਇੱਥੋਂ ਵੱਢੀ ਹੋਈ ਆ ਇੰਨੀ ਕੁ, ਬਾਕੀ ਹਿਸਾਬ ਤੇ ਦੇਖੋ ਵਿਚਾਲੋਂ ਨਹੀਂ ਵੱਢੀ। ਇਹ ਫਿਰ ਦੋ ਕਿਵੇਂ ਦੀਨੀਆਂ ਨੇ, ਇੱਥੋਂ ਫੜ ਕੇ ਆਹ ਜਿਹੜਾ ਵੱਢਿਆ ਹੋਇਆ ਟੋਟਾ ਨਾ, ਇਹਨੂੰ ਬਹੁਤ ਤੇਰੇ ਮੈਂ ਐਂ ਕਰ ਲਿਆ, ਇਹਨੂੰ ਐ ਫੜ ਲਿਆ, ਇੱਥੇ ਹੁਣ ਭੱਜ ਕੇ ਮੈਂ ਹੱਥ ਧਰ ਲਿਆ, ਜੋੜ ਦੱਬ ਲਿਆ। ਇਹ ਅਨਪੜ੍ਹ ਲੋਕਾਂ ਨੂੰ ਦੋ ਦਿਖਾਈ ਦਿੰਦਾ ਮੈਂ। ਦੇਖੋ ਬੱਚੋ, ਤੁਹਾਨੂੰ ਦੋ ਲੱਗਦੇ ਨੇ ਨਾ, ਮੈਨੂੰ ਕਿਸੇ ਨੇ ਐਂ ਨਹੀਂ ਕਿਹਾ ਇਹਨੂੰ ਬਾਈ ਅੱਡੋ ਅੱਡੀ ਕਰਕੇ ਦਿਖਾ, ਉਹ ਇੰਨੀਆਂ ਗੱਲਾਂ ਨਹੀਂ ਕਰ ਦਿੰਦੇ। ਆ ਦੇਖੋ, ਇਹ ਇੱਥੇ ਤੱਕ ਟੋਟੇ ਆਈਂ ਗੰਢ ਰਹੀ ਪੂਰੀ। ਹੁਣ ਇਹ ਜਿਹੜਾ ਗੰਢ ਦਾ ਟੋਟਾ ਗਾ, ਇਹ ਦੋਨਾਂ ਪਾਸੇ ਭੱਜ ਕੇ ਬਾਹਰ ਨਿਕਲੂਗਾ, ਜਿੱਧਰ ਜੀ ਕਰਦਾ ਕੱਢ ਕੇ ਲੈ ਜਾਓ। ਆ ਦੇਖੋ ਰੱਸੀ ਆਂਦੀ ਇੱਧਰ ਕੱਢ ਲਓ, ਜਿੱਧਰ ਜੀ ਕਰਦਾ ਕੱਢ ਕੇ ਲੈ ਜਾਓ, ਇਹ ਰੱਸੀ ਬਾਹਰ ਆ ਗਈ।
ਹੁਣ ਤੁਸੀਂ ਸਿੱਖ ਲਓ, ਕਰਕੇ ਦੇਖ ਲਓ, ਕਰ ਲਓਗੇ। ਹੁਣ ਇਹ ਪਰ ਅੱਛੀ ਹੋਰ ਛੋਟੀ ਹੋ ਜੂਗੀ। ਇੱਧਰ ਆ ਕੇ ਬਈ ਲਾ ਬਲੇਡ ਨਾ ਫੜਦਾ ਆ ਫੜ, ਉਹ ਤੂੰ ਕੱਢ ਲੈ। ਹੁਣ ਇਹ ਭਾਈ ਬਾਬਾ ਇਹਨੂੰ ਕਹਿੰਦਾ ਤੂੰ ਵੱਢ ਕੇ ਜੁੜ ਬੱਚਾ, ਸੋਥੋਂ ਨਹੀਂ ਜੁੜਦੀ। ਸੋਥੋਂ ਕਿਉਂ ਨਹੀਂ ਜੁੜਦੀ? ਉਹ ਛੋਟੇ ਵਾਰੀ ਐਂ ਦੂਰੀ ਕਰ ਦੂਗਾ ਸਿੱਧੀ, ਆਇਆ ਦੇਖ ਇਹ ਐਂ ਦੂਰੀ ਹੋ ਗਈ। ਇਹ ਲਓ ਭਾਈ ਕਹਿੰਦਾ ਇੱਥੋਂ ਵੱਢ ਕੇ ਜੋੜ ਲਓ। ਹੁਣ ਜੇ ਐਂ ਕਰਕੇ ਸਿੱਧੀ ਜੇ ਇੱਥੋਂ ਵੱਢਤੀ, ਫੇਰ ਨਾ ਸੋਥੋਂ ਜੁੜੇ ਨਾ ਬਾਬੇ ਤੋਂ, ਫੇਰ ਹੋ ਜਾਂਦੀਆਂ ਨੇ ਦੋ। ਉਹ ਕਹਿੰਦਾ ਕਰਜ਼ ਲੈ ਕੇ ਆਓ। ਜਦੋਂ ਤੁਸੀਂ ਕਰਜ਼ ਲੈਣਾ ਅੰਦਰ ਜਾਓਗੇ, ਉਹ ਤੁਹਾਡੇ ਆਉਣ ਤੋਂ ਪਹਿਲਾਂ ਕੀ ਕਰਦਾਗਾ? ਇੰਨੀ ਕੰਨੀ ਵਧਾ ਕੇ ਬਹਿ ਜਾਂਦਾ। ਇੰਨੀ ਕੰਨੀ ਵਧ ਗਈ। ਹੁਣ ਉਹਨਾਂ ਦੀ ਬਹੁਤ ਕਹਿੰਦੇ ਆ ਨਾਗਵਾਲ ਪਾ ਲਓ। ਲੈ ਹੁਣ ਤੁਸੀਂ ਸਿੱਖ ਗਏ, ਸਿਆਣੇ ਵੀ ਹੋ ਗਏ, ਐਂ ਕਰ। ਹੁਣ ਇਹ ਜਿਹੜਾ ਜੋੜ ਆ ਇਹਨੂੰ ਦੱਬ ਲਓ। ਆ ਦੇਖੋ, ਇਹ ਵੱਢਣ ਵਾਲੇ ਭਾਈ ਨੂੰ ਮੈਂ ਜੋੜ ਨਹੀਂ ਦਿਸਣ ਦਿੰਦਾ। ਆ ਦੇਖੋ, ਆ ਫੜੀ ਆ ਨਾ, ਹੁਣ ਇਹ ਤੋਂ ਵੱਢ ਲਓ। ਇੱਧਰ ਹੀ ਲੜ ਛੱਡਤੀ। ਆ ਲੈ ਬੋਲੋ ਬੋਲੋ, ਕਹਿ ਹੋ ਗਈਆਂ? ਇਹਨਾਂ ਡੋਟਾ ਫਿਰ ਕੱਢ ਕੇ ਆ ਗਿਆ। ਇੱਕ ਇਹਦਾ ਬੈਗ ਹੁੰਦਾਗਾ, ਇਹਦੇ ਲੱਗਿਆਗਾ ਫੁੱਲ। ਇਹ ਫੁੱਲ ਤੋਂ ਬਿਨਾਂ ਬਣਦਾ ਨਹੀਂਗਾ। ਇਹਦੇ ਵਿੱਚੋਂ ਕੁਛ ਲੁਕੋ ਲੈਂਦੇ ਆ। ਕੀ ਲੁਕਾਉਂਦੇ ਆ? ਮੈਂ ਇਹਦੇ ਵਿੱਚ ਰੀਬਨ ਲੁਕੋ ਕੇ ਲੈ ਕੇ ਆਇਆ। ਆ ਲੈ ਕੁੜੀ, ਇਹਦੇ ਵਿੱਚ ਰੀਬਨ ਆ, ਰੀਬਨ ਕੱਢ ਲਓ। ਉੱਥੇ ਕੱਢ ਲਓ, ਕੱਢ ਲਓ, ਪਿੱਛੇ ਜਰਾ ਸਾਰਿਆਂ ਨੂੰ ਖੇਡਦੇ ਕੱਢ ਲੈ। ਜੇ ਇਹਨੂੰ ਪੁੱਠਾ ਕਰ ਦੋ, ਜੇ ਇਹਦੇ ਵਿੱਚ ਕੋਈ ਚੀਜ਼ ਹੋਵੇ ਨਾ, ਉਹ ਬਾਹਰ ਡਿੱਗ ਜਾਂਦੀ ਆ। ਲਓ ਪੁੱਠਾ ਵੀ ਹੋ ਗਿਆ, ਖਾਲੀ ਹੋ ਗਿਆ ਭਾਈ। ਹੁਣ ਕੁੜੀ ਇਹ ਚ ਕੱਲੇ ਕੱਲੇ ਗਿਣ ਕੇ ਪਾ ਦੇ, ਕੱਲੇ ਕੱਲੇ। ਆ ਹੁਣ ਗਿਣੋ ਵੀ ਕੱਲੇ
ਇੱਕ, ਦੋ, ਤਿੰਨ, ਇੱਕ,
ਕੱਲੇ ਕੱਲੇ ਪਾ ਦੇ ਨੀ।
ਦੋ, ਤਿੰਨ।
ਹੁਣ ਇਹਨੂੰ ਬਾਬਾ ਕਹਿੰਦੇ ਤੁਹਾਡੇ ਘਰੇ ਫੋਟੋ ਲੱਗੀ ਆ, ਤਿੰਨ ਗੇੜੇ ਦੇ ਕੇ ਆ। ਜਿਹੜੀ ਫੋਟੋ ਆ ਉਹ ਦੇਖਣ ਵਾਸਤੇ ਬਣਾਈ ਆ, ਫੋਟੋ ਫੇਰ ਨਹੀਂ ਬੋਲਦੀ। ਉਹਨੇ ਹੇਰਾ ਫੇਰੀ ਇਹਦੇ ਵਿੱਚ ਕਰਕੇ ਕੁੜੀ ਨੂੰ ਆ ਝੋਲਾ ਫੜਾਤਾ। ਆ ਲੈ ਜਾਓ ਭਾਈ। ਕੁੜੀ ਤੇ ਮੈਂ ਰੀਬਨ ਪਾਏ ਨੇ, ਫੜ ਲਓ, ਕੋਲੇ ਰੱਖ ਲਓ। ਹੁਣ ਮੈਨੂੰ ਦੱਸੋ ਬੱਚਿਓ, ਜਿਹੜੇ ਦੇ ਵਿੱਚ ਰੀਬਨ ਸੀਗੇ ਉਹ ਕਿੱਥੇ ਆ? ਬੋਲੋ। ਇਹਦੇ ਕੋਲ ਫੜਾ ਕੁੜੀ, ਕੱਲੇ ਕੱਲੇ ਫੇਰ ਆ ਦੇਖੋ, ਫੇਰ ਹੁਣ ਇੱਕ ਆਹ ਹੀ ਜੁੜ ਕੇ ਮੈਂ ਜਾ ਕੇ ਦਿੰਦਾ। ਹੁਣ ਇਹ ਚ ਕੋਈ ਜੁੜ ਕੇ ਮੈਂ ਗਏ, ਹੁਣ ਖੁੱਲ ਵੀ ਜਾਣਗੇ। ਇਹ ਐ ਜੁੜ ਗਏ ਬੱਚਿਓ। ਇਹ ਰੀਬਨ ਨਾ ਮੈਂ ਘਰੋਂ ਸਿਉਂ ਕੇ ਲੈ ਕੇ ਆਏਗਾ, ਇਹ ਨਹੀਂ ਹੁਣ ਖੁੱਲਦੇ। ਪਹਿਲਾਂ ਨਹੀਂ ਨਹੀਂ ਜੁੜੇ, ਇਹ ਹੋਰ ਆ, ਉਹਨਾਂ ਵਰਗੇ ਆ। ਇਹ ਇੱਕੋ ਕੱਪੜੇ ਦੇ ਰੀਬਨ ਕੱਟੇ ਹੋਏ ਨੇ। ਉਹ ਜਿਹੜੇ ਕਹਿਰੇ ਰੀਬਨ ਆ, ਉਹ ਆ ਝੋਲੇ ਦੇ ਵਿੱਚ ਹੀ ਰਹਿੰਦੇ ਨੇ। ਅਰੇ ਆ ਦੇਖੋ, ਜਿਹਦੇ ਕਿਉਂ ਨਹੀਂ ਪਏ? ਇਹ ਝੋਲੇ ਵਿੱਚ ਸਾਇੰਸ ਨੇ ਦੋ ਪਰਦੇ ਦੋ ਰੱਖਣੇ ਕੀਤੇ ਨੇ। ਆਹ ਤਾਰ ਵਾਲਾ ਭਰਾ, ਆਹ ਤਾਰ ਦੇਖ ਲਓ, ਤਾਰ ਦਿਸ ਗਈ ਤੁਹਾਨੂੰ? ਸੁੱਚ ਹੈ ਇਹਦੀ ਇਹ, ਜਿਵੇਂ ਆਪਾਂ ਲਾਈਟ ਬੰਦ ਕਰਦੇ ਹਾਂ। ਇਹ ਚਲਾਕ ਲੋਕ ਜੋਗੀ ਬਾਬੇ ਨੇ ਹੱਥ ਦੇ ਦੱਬ ਲਈ, ਇੰਨਾ ਲੰਮਾ ਸਾਨੂੰ ਕੱਪੜਾ ਬਣਾਤਾ ਵਿਗਿਆਨ ਨੇ। ਬਾਬਾ ਜੀ ਤੇ ਲੋਕਾਂ ਨੂੰ ਘਰਾਂ ਚੋਂ ਲੁੱਟ ਕੇ ਲੈ ਕੇ ਆਉਣਾ ਨਾ, ਤੇਰਾ ਕਿਸੇ ਨੂੰ ਹੱਥ ਨਾ ਦੇ ਜੇ, ਨਹੀਂ ਤੂੰ ਫੜਿਆ ਜਾਏਗਾ। ਤੁਹਾਨੂੰ ਮੇਰਾ ਹੱਥ ਨਹੀਂ ਦੀਂਦਾ। ਆ ਸੁੱਚ ਦੱਬ ਰੱਖਿਓ, ਇਹ ਸੁੱਚ ਨੂੰ ਹੱਥ ਨਾਲ ਮੈਂ ਮਰੋੜ ਦਿੰਦਾ।
ਇਹ ਉੱਧਰ ਹੀ ਜਾਣਗੇ ਜਾ
ਇਹਦੇ ਵਿੱਚ ਦੋ ਮੂੰਹ ਆ, ਆ ਦੇਖੋ,
ਨਾ ਬਸ ਹੁਣ ਹੋਊਗਾ ਤੋੜ ਕੇ
ਠੀਕ ਹੈ ਨਾ?
ਸਾਰੇ ਘਰੇ ਚਲੇ ਖਾਵਾਂਗੇ ਦੁੱਧ ਕੋਈ
ਆ ਦੇਖੋ, ਪਹਿਲਾਂ ਲਿਆ ਪਹਿਲਾਂ ਇਹ ਰੀਬੜ ਹੋਰ, ਇਹ ਨਹੀਂ ਜੁੜੇ, ਇਹਦੇ ਵਿੱਚ ਇੱਥੇ ਕਰਨਾ।
ਛੇ ਵਜੇ
ਹਾਂਜੀ, ਇੱਕ ਮੈਨੂੰ ਨੋਟ ਦਿਓ ਜੀ, ਦੱਸ ਬਾਈ ਯਾਰ। ਹਾਂਜੀ, ਨੋਟ ਆ ਦਸਾਂ ਦਾ ਹੋਵੇ ਦੇ ਦਿਓ ਮੈਨੂੰ।
ਕਿੰਨੇ ਦਾ ਹੈਗਾ? ਹਾਂ,
ਗੁੱਗਾ ਮਾੜੀ
ਇਹ ਕੱਢ ਕੇ ਦੇ ਦੇ ਦਸ ਨਾ
ਹੈ
ਜੇ ਮੇਰੇ ਪੁੱਤ ਬਣਾ
ਕਾਟਾ ਖੋਲ ਭੱਤ
ਦੇ ਨੋਟ ਦੇ ਦੇ।
ਦਸਾਂ ਨੋਟ ਹੋਵੇ ਦੇ ਦਿਓ ਜੀ।
ਸਾਡੇ ਰਿਵਾਜ ਆਪਣਾ ਨਾ
ਨਹੀਂ, ਦਸਾਂ ਨਹੀਂ ਲੈਣਾ, ਉਹ ਵਾਪਸੀ ਕਰ ਦਾਂਗੇ।
ਆਪਕੋ ਬੜੇ ਬੰਦਾ ਹੈਗਾ।
ਨਾ ਨਾ ਨਾ, ਇਹ ਨਹੀਂ ਲੈਣੀ।
ਆ ਲੋ ਜੀ, ਆ ਲੋ।
ਇਹ ਕਿੰਨਾ ਨੋਟ ਆ ਬੱਚਿਓ? ਇਹਨੂੰ ਆਪਾਂ ਤਾਂ ਡੇਗੀਏ ਥੱਲੇ ਆਉਂਦਾ, ਕਿਉਂਕਿ ਧਰਤੀ ਹਰ ਇੱਕ ਚੀਜ਼ ਨੂੰ ਥੱਲੇ ਖਿੱਚਦੀ ਆ, ਇਹਨੂੰ ਕੋਈ ਤਾਂ ਨਹੀਂ ਚੜਾ ਸਕਦਾ। ਹੁਣ ਇੱਕ ਜੋਗੀ ਬਾਬਾ ਉਹ ਕਹਿੰਦਾ ਮੈਂ ਤੁਹਾਡੇ ਪੈਸੇ ਦੁੱਗਣੇ ਕਰ ਦੂੰਗਾ। ਕੋਈ ਬੰਦਾ ਪੈਸੇ ਦੁੱਗਣੇ ਨਹੀਂ ਕਰ ਸਕਦਾ। ਉਹ ਕਰਦਾ ਕਿਵੇਂ ਆ? ਇੱਕ ਨੋਟ ਲੈ ਕੇ ਆਊ, ਉਹ ਦਿਖਾਉਂਦਾ ਤਜਰਬਾ। ਦੇਖੋ, ਨੋਟ ਨੂੰ ਮੈਂ ਫੜਿਆ, ਉਹਦਾ ਵਿੱਚ ਇੱਕ ਡੰਡਾ, ਮੇਰੇ ਕੋਲ ਡੰਡਾ ਹੀ ਆ, ਲੈ ਦਿੱਤਾ, ਲਾਤਾ। ਇਹ ਜਦੋਂ ਐ ਫੜ ਕੇ ਐਂ ਕਰਦਾ ਨਾ, ਥੋੜਾ ਜਿਹਾ ਤਹਿ ਲਾਉਂਦਾ। ਲੈ ਬੋਲੋ ਬੱਚੋ, ਕਿੰਨੇ ਤਹਿ ਲੱਗੀਆਂ? ਹੁਣ ਤੈਅ ਹੋ ਗਈਆਂ।
ਦੋ, ਤਿੰਨ, ਚਾਰ, ਪੰਜ।
ਹੁਣ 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 ਕਹਿੰਦਾ ਪੰਜ ਫੂਕਾਂ ਮਾਰੋ। ਜਦੋਂ ਜੀ ਪੰਜ ਫੂਕਾਂ ਮਾਰੋਗੇ ਨਾ, ਉਹ ਕੀ ਕਰਦਾ? ਐਂ ਕਰਦਾ ਕਰਦਾ ਹੌਲੀ ਹੌਲੀ ਉਹਨੂੰ ਖੋਲੂਗਾ। ਜਦੋਂ ਨੋਟ ਖੋਲੂਗਾ ਪੰਜੇ ਤੇ ਆ, ਲੈ ਬੋਲੋ ਕਿੰਨੇ ਦਾ ਬਣ ਗਿਆ? ਇਹ ਬਾਤ ਬਈ,
ਲਾਲੀ ਨੇ ਕਿਹਾ ਇੱਕ ਹੋਰ ਦਵੇ ਨੋਟ। ਲਾਲੀ ਇੱਕ ਹੋਰ ਕੱਢ ਦੇ।
ਇਹ ਇਹ ਨੋਟ ਤੁਸੀਂ ਵੀ ਬਣਾ
ਇਹ ਲਾਲਚ ਬੁਰੀ ਬਲਾ ਭਾਬੀ, ਦਸ ਤੋਂ ਵੀ ਜਾਏਗੀ।
ਨਹੀਂ, ਇਹ ਨੋਟ ਤੁਸੀਂ ਵੀ ਬਣਾ ਸਕਦੇ ਹੋ। ਇਹ ਬਣਦਾ ਕਿਵੇਂ ਆ?
ਦੇਖ ਲੈ,
ਆ ਦੇਖੋ, ਇਹ ਨੋਟ ਨਾ ਜਿਹੜਾ ਇਹ ਮੇਰੇ ਝੋਲੇ ਵਿੱਚ ਆ ਭਰਾਵੋ, ਬਾਗਲੀ ਵਿੱਚ। ਤੁਸੀਂ ਮੇਰੀ ਤਲਾਸ਼ੀ ਨਹੀਂ ਲੈਤੀ ਜਦੋਂ ਮੈਂ ਇੱਥੇ ਆ ਕੇ ਬਹਿਣਾਗਾ।
ਅਗਰ ਬਾਥਰੂਮ ਨਾ ਆਇਆ ਕਰਾਂਗੇ ਰਾਤ ਨੂੰ।
ਇਹ ਨੋਟ ਉਹਦੇ ਇੱਥੇ ਲੁਕੋਇਆ ਹੁੰਦਾ।
ਦੇਖ ਲੈ ਮਾੜਾ ਜਿਹਾ, ਨਾਲੇ ਵਾਲੇ ਨਹੀਂ ਮਨਾਉਂਦੇ ਕਿਤੇ ਪਾਸੇ ਇਹਨੇ ਨਾਲ।
ਦੇਖੋ, ਇਹ ਨੋਟ ਪੰਜ ਸੌ ਦਾ ਉਹਦੇ ਇੱਥੇ ਪਹਿਲਾਂ ਲੁਕੋਇਆ ਹੋਇਆ ਸੀਗਾ,
ਹੁਣ ਲੈ ਹਾਰ।
ਹਰਿਆਣੇ ਦਾ ਬਣ ਜਾਂਦੀ ਹੈ, ਹਰਿਆਣੇ ਦਾ ਬਣ ਜਾਂਦੀ ਹੈ।
ਉਹ ਅਦਲਾ ਬਦਲੀ ਕਰ ਗਿਆ। ਐ ਨੋਟ ਬਦਲ ਗਿਆ, ਨੋਟ ਉੱਤੇ ਲੱਗਿਆ ਸੀਗਾ।
ਨਾ
ਉਹਨੇ ਐਂ ਕਰਦੇ ਕਰਦੇ ਨੇ ਜਿੱਥੇ ਤੇਰਾ ਨੋਟ ਸਿੱਟ ਲਿਆ, ਹੱਥ ਹੱਥ ਹੋ ਗਿਆ ਖਾਲੀ। ਲੈ ਹੁਣ ਦੇਖੋ ਬਣਦਾ ਕਿਵੇਂ। ਇਹ ਨੋਟ ਦੇ ਇੰਨੇ ਇੰਨੇ ਤਹਿ ਲੱਗ ਗਿਆ,
ਪੈਨਸਿਲ ਦੁਕਾਨ।
ਇੱਥੇ ਹੱਥ ਪਾ ਲਿਆ ਉਹਨੇ, ਛਪਾ ਲਿਆ। ਇੱਕ ਉਹਦੇ ਹੱਥ ਵਿੱਚ ਡੰਡਾ ਜਿਹਾ ਕਰਦਾ। ਇਹ ਨੋਟ ਨੂੰ ਕੀ ਕੀਤਾ ਉਹਨੇ? ਮਗਰੋਂ ਤੋਂ ਕੋਈ ਬੰਦਾ ਨਹੀਂ। ਐਂ ਕਰਦਾ ਕਰਦਾ ਉਹਨੇ ਐਂ ਕੀਤਾ, ਉਹਨੇ ਐਂ ਤਹਿ ਲਾ ਲਈ, ਤਹਿ ਲਾ ਦੀ, ਮੇਰੇ ਮਗਰ ਕੋਈ ਬੰਦਾ ਨਾ। ਐਂ ਕਰ ਇੱਥੋਂ ਫੜ ਕੇ ਕਰਦਾ ਉਹ। ਹੁਣ ਇਹਨੂੰ ਉੱਥੇ ਧਰੂਗਾ। ਮੈਂ ਇੱਧਰਲੇ ਲੋਕਾਂ ਨੂੰ ਖੇਡਾਂ ਦਿਖਾਉਣਾਗਾ। ਐਂ ਕਰਦੇ ਕਰਦੇ ਉਹਨੇ ਆਹ ਨੋਟ ਧਰਤਾ, ਆਹ ਨੋਟ ਉਹਨੇ ਪੱਟ ਲਿਆ। ਨੋਟ ਜਦੋਂ ਪੱਟ ਲਿਆ, ਦਿਖਾਤਾ, ਲੋਕ ਹੈਰਾਨ ਹੋ ਗਏ। ਉਹ ਨੋਟ ਉਹ ਨੋਟ ਉਹਦਾ ਇੱਥੇ ਹੀ ਰਹਿ ਗਿਆ। ਠੀਕ ਹੈ, ਲੈ ਬਈ, ਇਹ ਨੋਟ ਬੱਚੋ ਅਸਲੀ ਆ। ਤੁਹਾਨੂੰ ਅਸਲੀ ਨੋਟ ਦੀ ਕਾਹਦੀ ਨਿਸ਼ਾਨੀ ਹੈ ਭਲਾ? ਹੈ ਆ ਗਾਂਧੀ ਦੀ ਨਿਸ਼ਾਨੀ ਹੁੰਦੀ ਬੱਚਿਓ।
Bank of India.
ਆ ਨਾ ਆ ਜਿਹੜਾ ਗਾਂਧੀ ਆ, ਇਹਨੂੰ ਤਿੰਨ ਵਾਰੀ ਕੰਧ ਤੇ ਦੱਬ ਕੇ ਮਾਰ ਕੇ ਦੇਖੋ, ਆ ਦੇਖੋ,
ਵਿੰਗਾ ਨਾ ਹੋ ਜਾਏ ਕਿਤੇ।
ਅਸਲੀ ਆ। ਜੇ ਨਕਲੀ ਹੁੰਦਾ, ਮਹਾਤਮਾ ਗਾਂਧੀ ਦੀਆਂ ਐਨਕਾਂ ਫੁੱਟ ਜਾਂਦੀਆਂ।
ਮੈਂ ਵੀ ਵਿਆਹ ਕਰਨਾ।
ਹੁਣ ਆ ਗਿਆ ਆਪਣੇ ਕੋਲੇ ਆ ਰੁਮਾਲ। ਹੁਣ ਮੈਨੂੰ ਮੈਂ ਕੀ ਕਰੂੰਗਾ, ਦੋ ਤਿੰਨ ਵਾਰੀ ਐ ਮੈਂ ਮੁੱਠੀ 'ਚ ਪਾਉਂਗਾ। ਮੈਂ ਤੁਹਾਨੂੰ ਪੁੱਛੂ ਵੀ ਰੁਮਾਲ ਮੁੱਠੀ ਚ ਹੈ ਕਿ ਇੱਕ ਨਾ, ਦੱਸੋ, ਬੋਲੋ।
ਹੈਗਾ, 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 ਹੈਗੇ।
ਹੈ ਬਈ, ਹੈ ਕੀ ਹੈਗਾ? ਜਦੋਂ ਮੈਂ ਤੁਹਾਨੂੰ ਕਹੂੰ ਵੀ ਤੁਸੀਂ ਕਹੋਗੇ ਹੈ ਗਿਆ, ਇਹ ਰੁਮਾਲ ਇਹਦੇ ਵਿੱਚ ਨਹੀਂ ਤੁਹਾਨੂੰ ਦੀਂਦਾ। ਆ ਨੋਟ ਫੜੋ, ਆ ਜਾ ਵੀ, ਆ ਜਾ ਵੀ ਉਧਰ ਪਾਸੇ ਜਾ। ਇਹ ਜਦੋਂ ਮੈਂ ਨੋਟ ਮੰਗਾ ਤਾਂ ਮੈਨੂੰ ਫੜਾ ਦੀ ਚੰਗਾ।
ਸਾਹਮਣੇ ਕੋਈ ਬੁਲਾ ਰਹੇ ਨੇ ਸਾਰੇ।
ਉਹ ਤੂੰ ਫੜ ਲੈ। ਇਹ ਜਦੋਂ ਮੈਂ ਨੋਟ ਮੰਗਾ ਤਾਂ ਮੈਨੂੰ ਫੜਾ ਦੀ ਚੰਗਾ ਬਈ। ਲੈ ਬੋਲੋ ਬੱਚੋ, ਐਂ ਕਰਦੇ ਕਰਦੇ ਬੋਲੋ, ਇਹ ਰੁਮਾਲ ਮੈਨੂੰ ਮੁੱਠੀ 'ਚ ਦੀਂਦਾ ਕਿ ਦੀਂਦਾ ਨਹੀਂ?
ਦਿਖਦਾ, ਦਿਖਦਾ, ਦਿਖਦਾ।
ਦੀਂਦਾਗਾ। ਫੇਰ ਪਾਉਣੇ। ਹੁਣ ਬੋਲੋ। ਉਹ ਉਹ ਕੋਈ ਵਾਰੀ ਐਂ ਜਾਦੂਗਰ ਕੋਲ ਨਾ ਐਂ ਕਰਦਾ ਡਿੱਕ ਲੱਗਦਾ ਨਾ। ਮੈਂ ਲੈ, ਹੁਣ ਦੇਖੋ,
ਖੁਦ ਜਾ ਰਿਹਾ ਅੰਦਰ।
ਹੁਣ ਦੱਸੋ ਕਿੱਥੇ ਰੁਮਾਲ
ਨਾ, ਅੰਦਰ।
ਆਰ ਆ ਦੇਖ, ਆ ਮੈਂ ਤੁਹਾਨੂੰ ਮੁੱਠੀ ਦਿਖਾ ਰੁਮਾਲ ਆ ਨਾ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਰੁਮਾਲ ਕਿੱਥੇ ਆ? ਉਹ ਜਦੋਂ ਮੁੱਠੀ 'ਚ ਰੁਮਾਲ ਤੁਸੀਂ ਅੰਦਰ ਕਹੋਗੇ ਨਾ, ਰੁਮਾਲ ਅੰਦਰ ਹੈ ਹੀ ਨਹੀਂ, ਰੁਮਾਲ ਅੰਦਰ। ਇਹ ਕਿੰਨਾ ਨੋਟ ਆ ਬੋਲੋ?
ਸੌ।
ਸੌ ਦਾ ਨੋਟ ਐ ਫੜ ਕੇ ਐ ਕਰਕੇ ਉਹ ਕਹਿੰਦਾ ਮੈਂ ਹਵਾ ਚ ਰੁਮਾਲ ਫੜ ਲਿਆ। ਜਿੰਨਾ ਤੁਹਾਨੂੰ ਦੀਂਦਾ ਉਨੀ ਮੈਨੂੰ ਦੀਂਦਾ। ਰੁਮਾਲ ਇਹਦੇ ਵਿੱਚ ਗਿਆ, ਰੁਮਾਲ ਦੇ ਇਹ ਕੀ ਆ? ਲੈ ਹੁਣ ਇਹ ਸਿੱਖੋ ਵੀ ਇਹ ਕੀ ਆ। ਸਿੱਖਣ ਤੋਂ ਪਹਿਲਾਂ ਹੁਣ ਤੁਸੀਂ ਕਰਨਾ, ਮੇਰੇ ਹੱਥ ਕਣੀ ਨਿਗਾਹ ਰੱਖਣੀ ਹੈ। ਮੇਰੇ ਹੱਥ ਦੇ ਉੱਤੇ ਇੱਕ ਨਕਲੀ ਅੰਗੂਠਾ ਚੜਿਆ, ਉਹ ਦੂਰੋਂ ਦੀਂਹਦਾ ਨਹੀਂ। ਇਹ ਅੰਗੂਠਾ ਦਸ ਰੁਪਏ ਦਾ ਮੁੱਲ ਮਿਲ ਜਾਂਦਾਗਾ, ਉਹ ਦੁਕਾਨ ਤੋਂ ਮਿਲਦਾ ਜਿਹੜੀ ਦੁਕਾਨ ਇਹ ਰੱਖ, ਠੀਕ ਹੈ ਨਾ? ਇਹ ਉਹਦੇ ਆ ਪਹਿਲਾਂ ਦੇਖੋ ਚੜਿਆ ਵਾ ਨਾ, ਦੀਂਹਦਾ ਨਹੀਂ ਨਾ। ਹੁਣ ਕੀ ਕੀਤਾ ਆਪਾਂ? ਇਹਦਾ ਇਹਦਾ ਉਹਲਾ ਕਰ ਲਿਆ, ਉਹਲਾ ਹੋ ਗਿਆ ਨਾ। ਆਹ ਦੀਂਹਦਾ ਨਹੀਂ। ਜਦੋਂ ਰੁਮਾਲ ਦੀਂਹਦਾ, ਤੁਸੀਂ ਕਹਿੰਦਾ ਉਹਦੇ ਰੁਮਾਲ ਤੇ ਅੰਗੂਠਾ, ਇਹ ਮੁੱਠੀ ਹੈ, ਰੁਮਾਲ ਤੇ ਅੰਗੂਠਾ ਨੇ। ਹੁਣ ਦੁਬਾਰੇ ਪਾਉਂਦਾ ਰੁਮਾਲ, ਫੇਰ ਤੁਹਾਨੂੰ ਪਤਾ, ਤੁਹਾਨੂੰ ਹੁਣ ਕੀ ਲੱਗਦਾ ਰੁਮਾਲ ਇਹ ਮੁੱਠੀ 'ਚ ਪੈ ਗਿਆ। ਹੁਣ ਰੁਮਾਲ ਮੈਂ ਪੈਪ ਵਿੱਚ ਪਾਤਾ, ਕਦ ਪਤਾ ਇਹਦੇ ਆਲੇ ਦੁਆਲੇ ਮੈਂ ਕੱਪੜਾ ਲਾਈ ਜਾਂਦਾ ਗਾ। ਇਹ ਹੋ ਗਿਆ ਟਾਈਟ, ਠੀਕ ਹੈ। ਆਹ ਠੀਕ ਹੈ, ਠੀਕ ਹੈ ਨਾ? ਉਹਨਾਂ ਨੋਟ ਫੜਿਆ, ਸੁਣ ਲੱਗਿਆ ਅੰਗੂਠੇ ਦੇ ਨੋਟ ਲਪੇਟੂਗਾ ਭਾਈ। ਐਂ ਕਰਦੇ ਕਰਦੇ ਨੇ ਮੈਂ ਇੱਥੋਂ ਫੇਰ ਘੁੱਟ ਕੇ ਫੜਿਆ, ਸਾਰਾ ਸਮਾਨ ਇਹਦੇ ਮੈਂ ਵਿੱਚ ਹੀ ਛੱਡਤਾ,
ਉਹ ਸੀ ਸੀ।
ਸਾਰਾ ਸਮਾਨ ਇਹਦੇ ਵਿੱਚ ਆ ਨਾ। ਹੁਣ ਦੀਂਹਦਾ ਕਰ
ਅਰੇ
ਜੇ ਮੈਂ ਤੁਹਾਨੂੰ ਨਾ ਦੱਸਦਾ ਫਿਰ ਕਰਦਾ ਮੈਂ ਐਂ ਕਰਕੇ ਰੁਮਾਲ ਦੇ ਅੰਗੂਠਾ ਦੇ ਪੈਂਟ ਕੋਟ ਦੀ ਜੇਬ 'ਚ।
ਮੇਰੇ ਵਿੱਚ ਖਾ ਜਾ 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 ਖਾ ਰਹੇ ਸਿੱਕੇ ਜਾ ਕੇ ਮਜ਼ਾ ਇਹ ਕੀ ਕਰ ਰਹੇ
ਹੁਣ ਆਪਾਂ ਇਹਦੇ ਵਿੱਚ ਤਾਂ ਤੇ ਇੱਕ ਹੋਰ ਪੱਤਾ ਪਾਤਾ। ਇਹ ਪੱਤਾ ਤੁਹਾਨੂੰ ਦੀਂਹਦਾ ਕਿੰਨਾ ਨਹੀਂ ਬੋਲੋ,
ਚਾਹੀਦਾ।
ਦੀਂਹਦਾ ਨਾ? ਕੈ ਨੰਬਰ ਆ ਬੋਲੋ? ਦੋ। ਲੈ ਹੁਣ ਦੱਸੋ ਪਤਾ ਜਾ ਗੱਲੀ ਬਾਤੀ ਲਾ ਕੇ ਇਹਦੇ ਵਿੱਚ ਪੱਤਾ
ਫੇਰ ਆਉਂਦੇ ਨੂੰ ਖੰਡ ਖਵਾ ਦੇ।
ਇਹ ਤਾਂ ਹੀ ਨਹੀਂ ਖਾਂਦੀ ਇਹਦਾ।